ਹਾਂਜੀ, ਹੈਲਦੀ ਕਿਚਨ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਮੈਂ ਜੋ ਰੂਟੀਨ ਵਿੱਚ ਚਾਹ ਪੀਂਦੀ ਹਾਂ, ਮੈਂ ਤੁਹਾਨੂੰ ਦੱਸਣ ਲੱਗੀ ਹਾਂ ਕਿ ਮੈਂ ਚਾਹ ਕਿਸ ਤਰ੍ਹਾਂ ਬਣਾਉਂਦੀ ਹਾਂ। ਔਰ ਅੱਜ ਕੱਲ੍ਹ ਤੁਹਾਨੂੰ ਪਤਾ ਸਰਦੀ ਕਿੰਨੀ ਪੈ ਰਹੀ ਹੈ, ਉਹ ਵੀ ਸੁੱਕੀ ਸਰਦੀ ਪੈ ਰਹੀ ਹੈ। ਔਰ ਬੱਚਿਆਂ ਵਾਸਤੇ ਔਰ ਵੱਡਿਆਂ ਵਾਸਤੇ ਇਹ ਬਹੁਤ ਹੀ ਵਧੀਆ ਮੈਂ ਤੁਹਾਨੂੰ ਅੱਜ ਰੈਸਪੀ ਦੱਸ ਰਹੀ ਹਾਂ। ਮੈਂ ਇੱਕ ਸਾਲ ਪਹਿਲੇ ਵੀ ਤੁਹਾਡੇ ਨਾਲ ਸ਼ੇਅਰ ਕੀਤੀ ਸੀ, ਬਟ ਮੈਂ ਤੁਹਾਨੂੰ ਰਿਪੀਟ ਕਰ ਰਹੀ ਹਾਂ। ਜਦੋਂ ਕਰੋਨਾ ਚੱਲਿਆ ਸੀ ਨਾ, ਉਸ ਤੋਂ ਬਾਅਦ ਮੈਂ ਇਹ ਸਾਰੀਆਂ ਚੀਜ਼ਾਂ ਰੂਟੀਨ ਦੇ ਵਿੱਚ ਯੂਜ਼ ਕਰ ਰਹੀ ਹਾਂ। ਕਰੋਨੇ 'ਚ ਮੈਂ ਸ਼ੁਰੂ ਕੀਤੀਆਂ ਸੀ, ਬਟ 6-7 ਸਾਲ ਹੋ ਗਏ ਨੇ, ਮੈਂ ਅਜੇ ਤੱਕ ਨਹੀਂ ਇਹਨੂੰ ਛੱਡੀਆਂ ਚੀਜ਼ਾਂ ਨੂੰ। ਔਰ ਇਹਦੇ ਨਾਲ ਕਦੀ ਵੀ ਮੈਨੂੰ ਗਲੇ ਵਾਸਤੇ ਜਾਂ ਚੈਸਟ ਵਾਸਤੇ ਡਾਕਟਰ ਕੋਲ ਨਹੀਂ ਜਾਣਾ ਪੈਂਦਾ। ਰੂਟੀਨ ਦੇ ਵਿੱਚ ਤੁਸੀਂ ਦੇਖੋਗੇ ਪੀ ਕੇ ਔਰ ਤੁਹਾਡਾ ਗਲਾ ਕਿੰਨਾ ਸਾਫ਼ ਰਹੇਗਾ, ਛਾਤੀ ਤੁਹਾਡੀ ਬਿਲਕੁਲ ਸਾਫ਼ ਰਹੇਗੀ। ਔਰ ਬੱਚਿਆਂ ਨੂੰ ਤੁਸੀਂ ਇਹ ਕਾੜ੍ਹਾ ਦੁੱਧ ਵਿੱਚ ਪਾ ਕੇ ਥੋੜ੍ਹਾ ਦਿਓ, ਭਾਵੇਂ 2 ਚਮਚ ਪਾਓ, ਜ਼ਰੂਰ ਰੂਟੀਨ ਦੇ ਵਿੱਚ ਯੂਜ਼ ਕਰੋ। ਇਹ ਦੇਖੋ, ਮੈਂ ਸੌਂਫ ਲਈ ਹੈ, ਜਵੈਣ ਲਈ ਹੈ ਔਰ ਛੋਟੀ ਇਲਾਚੀ, ਜਿਹੜੀ ਹਰੀ ਵਾਲੀ ਇਲਾਚੀ ਹੁੰਦੀ ਹੈ, ਤੁਲਸੀ ਦੇ ਪੱਤੇ ਔਰ ਥੋੜ੍ਹੀ ਦਾਲਚੀਨੀ ਲਈ ਹੈ। ਇਹ 2-2 ਕੱਪ ਦਾ ਸਾਰਾ ਸਮਾਨ ਹੈ। ਅਗਰ ਤੁਸੀਂ ਚਾਰ ਬਣਾ ਰਹੇ ਹੋ ਤਾਂ ਥੋੜ੍ਹੀ ਕੁਆਂਟਿਟੀ ਵਧਾ ਵੀ ਸਕਦੇ ਹੋ, ਨਹੀਂ ਤੇ ਇੰਨਾ ਵੀ ਰਹਿਣ ਦਿਓ, ਕੋਈ ਗੱਲ ਨਹੀਂ। ਇਹਦੇ 'ਚ 4 ਕੱਪ ਵੀ ਆਰਾਮ ਨਾਲ ਬਣ ਜਾਣਗੇ। ਉਸ ਤੋਂ ਬਾਅਦ ਵੱਡੀ ਇਲਾਚੀ ਹੈ, ਦੋ ਮੈਂ ਲੌਂਗ ਲਏ ਨੇ ਔਰ ਅਦਰਕ ਨੂੰ ਮੈਂ ਕੱਦੂਕਸ ਕੀਤਾ। ਇਹਨੂੰ ਗ੍ਰਾਈਂਡ ਨਹੀਂ ਕਰਨਾ, ਨਾ ਹੀ ਇਹਨੂੰ ਕੱਟ ਕੇ ਪਾਣਾ, ਇਹਨੂੰ ਕੱਦੂਕਸ ਕਰ ਲੈਣਾ। ਗ੍ਰਾਈਂਡ ਕਰੋਗੇ, ਬਿਲਕੁਲ ਪਾਣੀ ਜਿਹਾ ਬਣ ਜਾਏਗਾ। ਤੇ ਇਸ ਤਰ੍ਹਾਂ ਤੁਸੀਂ ਕੱਦੂਕਸ ਕਰ ਲੋਗੇ, 1 ਮਿੰਟ ਲੱਗਦਾ। ਤੇ ਇਹ ਛੋਟੀ ਦੇਖੋ, ਦੋਰੀ ਡੰਡਾ ਘਰਾਂ 'ਚ ਆਮ ਹੁੰਦਾ ਵੇ, ਇਹ ਵਾਲਾ ਛੋਟੇ ਵਾਲਾ। ਇਹਦੇ 'ਚ ਸਾਰਾ ਸਮਾਨ ਪਾ ਕੇ, ਅਦਰਕ ਤੋਂ ਸਿਵਾ ਸਾਰਾ ਕੁਝ ਪਾ ਕੇ, ਤੁਲਸੀ ਤੇ ਅਦਰਕ ਨੂੰ ਰਹਿਣ ਦਿਓ, ਇਹਨਾਂ ਨੂੰ ਮਿਕਸ ਕਰ ਲਓ। ਤੇ ਬਾਕੀ ਤੁਸੀਂ ਸਾਰਾ ਸਮਾਨ ਪਾ ਕੇ ਤੇ ਦੋਰੀ ਡੰਡੇ ਵਿੱਚ ਇਹਨੂੰ ਦਰਦਰਾ ਜਿਹਾ ਕਰ ਲੈਣਾ, ਠੀਕ ਹੈ ਜੀ। ਸਭ ਤੋਂ ਪਹਿਲੇ ਅਸੀਂ ਇਹੀ ਕੰਮ ਕਰਾਂਗੇ। ਸਾਰਾ ਸਮਾਨ ਅਸੀਂ ਚੁੱਕ ਕੇ ਇਹਦੇ ਵਿੱਚ ਪਾ ਦਾਂਗੇ ਤੇ ਇਹਨੂੰ ਦਰਦਰਾ ਜਿਹਾ ਕਰਨਾ। ਇਹ ਇੰਨੀ ਕੁ ਟੇਸਟੀ ਚਾਹ ਬਣਦੀ ਹੈ ਨਾ, ਅਗਰ ਤੁਸੀਂ ਬੱਚਿਆਂ ਵਾਸਤੇ ਬਣਾ ਰਹੇ ਹੋ ਤੇ ਇਹਨੂੰ ਬਿਲਕੁਲ ਪਾਣੀ ਨੂੰ ਸੁਕਾ ਲਓ। ਜਦੋਂ 4-5 ਚਮਚ ਰਹਿ ਜਾਏਗਾ ਜਾਂ ਅੱਧੀ ਕੁ ਕਟੋਰੀ ਰਹਿ ਜਾਏਗੀ ਤੇ ਤੁਸੀਂ ਉਹਦੇ 'ਚ ਦੁੱਧ ਪਾ ਕੇ ਬੱਚਿਆਂ ਨੂੰ ਦੇ ਦਿਓ, ਬੱਚੇ ਪੀ ਲੈਣਗੇ। ਚੀਨੀ ਪਈ ਹੁੰਦੀ ਹੈ, ਕੋਈ ਫਰਕ ਨਹੀਂ ਪੈਂਦਾ, ਬੱਚਿਆਂ ਨੂੰ ਪਤਾ ਨਹੀਂ ਚੱਲਦਾ ਇਸ ਚੀਜ਼ ਦਾ। ਪਰ ਜੋ ਉਹਨਾਂ ਦੀ ਚੈਸਟ ਵਗੈਰਾ ਸਾਫ਼ ਕਰਨਗੇ ਨਾ, ਇਹ ਇੰਨੀ ਕੁ ਬੈਨੀਫਿਟ ਚੀਜ਼ਾਂ ਨੇ ਨਾ ਕਿ ਤੁਸੀਂ ਜਦੋਂ ਅਸੀਂ ਘਰ ਦੀਆਂ ਚੀਜ਼ਾਂ ਯੂਜ਼ ਕਰਦੇ ਹਾਂ ਤੇ ਤੁਹਾਨੂੰ ਪਤਾ ਹੀ ਹੈ ਕਿ ਕਿੰਨਾ ਅੱਛਾ ਲੱਗਦਾ ਵਾ ਇਸ ਚੀਜ਼ਾਂ ਵਰਤ ਕੇ। ਤੇ ਹੁਣ ਅਸੀਂ ਇਲਾਚੀ ਵੀ ਤੇ ਦਾਲਚੀਨੀ ਵੀ ਵਿੱਚ ਪਾ ਦਾਂਗੇ, ਠੀਕ ਹੈ ਜੀ। ਮੈਂ ਥੋੜ੍ਹੀ ਹਾਫ ਕਰ ਰਹੀ ਹਾਂ ਇਹਨੂੰ ਤਾਂ ਕਿ ਛੇਤੀ ਉਹਦੇ ਚ ਪੀਸ ਜਾਵੇ।
ਹੁਣ ਅਸੀਂ ਇਹਨੂੰ ਅੱਛੀ ਤਰ੍ਹਾਂ ਕੁੱਟ ਲਵਾਂਗੇ ਤੇ ਮੈਂ ਤੁਹਾਨੂੰ ਕੁੱਟ ਕੇ ਦਿਖਾਨੀ ਹਾਂ ਦਰਦਰਾ ਜਿਹਾ ਕਿਵੇਂ ਬਣ ਜਾਂਦਾ ਹੈ। ਔਰ ਇੱਕ ਗਲਾਸ ਦੇਖੋ ਮੈਂ ਪਾਣੀ ਲਿਆ, ਨਾਲ ਕੋਲ ਹੀ ਰੱਖਿਆ ਹੋਇਆ। ਠੀਕ ਹੈ ਜੀ, ਤੁਹਾਨੂੰ ਮੈਂ ਦਿਖਾਨੀ ਹਾਂ ਦਰਦਰਾ ਕਰਕੇ। ਹਾਂਜੀ, ਤੁਸੀਂ ਦੇਖੋ, ਇਹ ਦਰਦਰਾ ਅਸੀਂ ਕਰ ਲਿਆ। ਤੇ ਹੁਣ ਅਸੀਂ ਕੀ ਕਰਨਾ ਹੈ, ਇੱਕ ਗਲਾਸ ਜਿਹੜਾ ਪਾਣੀ ਦਾ ਉਹਨੂੰ ਪੈਨ 'ਚ ਪਾਵਾਂਗੇ ਔਰ ਅਸੀਂ ਇਹਨੂੰ ਗੈਸ ਵੱਲ ਚੱਲਾਂਗੇ ਲੈ ਕੇ। ਠੀਕ ਹੈ ਜੀ। ਬਹੁਤ ਹੀ ਹੈਲਦੀ ਚਾਹ ਬਣਦੀ ਹੈ, ਬਹੁਤ ਹੀ ਟੇਸਟੀ, ਔਰ ਮੈਨੂੰ ਲੱਗਦਾ ਕਿ ਤੁਹਾਨੂੰ ਕਦੀ ਵੀ ਡਾਕਟਰ ਕੋਲ ਸਰਦੀਆਂ 'ਚ ਨਹੀਂ ਜਾਣ ਦੀ ਜ਼ਰੂਰਤ ਪਏਗੀ। ਇਹਦੇ ਨਾਲ ਵੈਸੇ ਵੀ ਜਿਹੜਾ ਬਲੱਡ ਹੁੰਦਾ, ਬਲੱਡ ਸਰਕੂਲਰ ਗਾੜ੍ਹਾ ਹੋ ਜਾਂਦਾ ਸਾਡੇ ਕੋਲ ਅੱਜ ਕੱਲ੍ਹ ਸਰਦੀ ਵਿੱਚ, ਉਹ ਵੀ ਨਾਰਮਲ ਰਹਿੰਦਾ ਵੇ। ਤੁਹਾਡਾ ਬਲੱਡ ਵੀ ਗਾੜ੍ਹਾ ਨਹੀਂ ਹੋਏਗਾ ਇਹਦੇ ਨਾਲ, ਕਿਉਂਕਿ ਇਹ ਵੀ ਬੜੀ ਅੱਜ ਕੱਲ੍ਹ ਦਿੱਕਤ ਆਉਂਦੀ ਪਈ ਸਰਦੀ ਦੇ ਵਿੱਚ ਬਲੱਡ ਦੀ, ਕਿ ਬਲੱਡ ਗਾੜ੍ਹਾ ਹੋ ਜਾਂਦਾ, ਜਿਹਦੇ ਨਾਲ BP ਵਗੈਰਾ ਹਾਈ ਹੋ ਜਾਂਦੇ ਨੇ। ਬਟ ਇਹ ਤੁਸੀਂ ਜਦੋਂ ਪੀਣ ਲੱਗ ਜਾਓਗੇ ਨਾ, ਤੁਹਾਨੂੰ ਸਭ ਕੁਝ ਨਾਰਮਲ ਰਹੇਗਾ, ਸ਼ੂਗਰ ਨਾਰਮਲ ਰਹੇਗੀ, BP normal ਰਹੇਗਾ, ਕਿਸੇ ਚੀਜ਼ ਦੀ ਦਿੱਕਤ ਨਹੀਂ ਆਣੀ। ਜਦੋਂ ਤੱਕ ਪਾਣੀ ਬੋਇਲ ਨਹੀਂ ਹੁੰਦਾ, ਉਦੋਂ ਤੱਕ ਕੁਝ ਨਹੀਂ ਪਾਣਾ ਇਹਦੇ ਵਿੱਚ। ਇਹਨੂੰ ਤੁਸੀਂ ਇਹ ਧਿਆਨ 'ਚ ਰੱਖਣਾ ਕਿ ਇੱਕ ਵਾਰੀ ਤੁਸੀਂ ਸ਼ੁਰੂ ਕਰ ਲਈ ਨਾ ਇਹ ਚੀਜ਼, ਚਾਹੇ ਤੁਸੀਂ ਇਸ ਤਰ੍ਹਾਂ ਮਸਾਲਾ ਦਰਦਰਾ ਕਰਕੇ ਰੱਖ ਵੀ ਸਕਦੇ ਹੋ, ਜ਼ਰੂਰੀ ਨਹੀਂ ਕਿ ਤੁਸੀਂ ਸਵੇਰੇ ਹੀ ਕਰਨਾ, ਤੇ ਰੂਟੀਨ ਦੇ ਵਿੱਚ ਵੀ ਕਰਨਾ ਤੇ ਟਾਈਮ ਨਹੀਂ ਹੈਗਾ ਤੁਹਾਡੇ ਕੋਲ ਤਾਂ ਕਰ ਲਓ, ਨਹੀਂ ਹੈ ਤਾਂ ਤੁਸੀਂ ਥੋੜ੍ਹਾ ਦਰਦਰਾ ਕਰਕੇ ਚੀਜ਼ਾਂ ਨੂੰ ਸਾਰਿਆਂ ਨੂੰ ਰੱਖ ਲਓ। ਅਦਰਕ ਤੁਸੀਂ ਨਾਲ ਪਾ ਲਓ, ਤੁਲਸੀ ਤੁਹਾਡੀ ਲੱਗੀ ਹੁੰਦੀ ਹਰ ਘਰ 'ਚ ਅੱਜ ਕੱਲ੍ਹ, ਤੇ ਤੁਲਸੀ ਨੂੰ ਉਦੋਂ ਉਤਾਰੋ ਪੰਜ ਸੱਤ ਪੱਤੇ ਤੇ ਵਿੱਚ ਜ਼ਰੂਰ ਪਾਓ। ਤੁਲਸੀ ਜਿਹੜੀ ਹੈ ਬੱਚਿਆਂ ਵਾਸਤੇ ਇੰਨੀ ਕੁ ਬੈਨੀਫਿਟ ਹੈ ਨਾ, ਤੁਸੀਂ ਬੱਚਿਆਂ ਦੀ ਚੈਸਟ ਵਾਸਤੇ ਬਹੁਤ ਹੀ, ਡਾਕਟਰਾਂ ਦੇ ਕੋਲ ਤੁਹਾਨੂੰ ਜਾਣ ਦੀ ਬਿਲਕੁਲ ਜ਼ਰੂਰਤ ਨਹੀਂ ਪੈਣੀ ਜੇ ਤੁਸੀਂ ਤੁਲਸੀ ਵੀ ਵਿੱਚ ਪਾ ਕੇ ਬੱਚਿਆਂ ਨੂੰ ਦਿੰਦੇ ਰਹੋਗੇ। ਕਈ ਬੱਚੇ ਸ਼ੌਕੀਨ ਨੇ ਚਾਹ ਦੇ, ਪੀ ਲੈਂਦੇ ਨੇ, ਬਟ ਕਈ ਨਹੀਂ ਪੀਂਦੇ। ਬਸ ਤੁਸੀਂ ਇਹ ਦੁੱਧ ਪਾਉਣ ਤੋਂ ਪਹਿਲੇ ਕਾੜ੍ਹਾ ਕੱਢ ਲੈਣਾ ਬੱਚਿਆਂ ਵਾਸਤੇ ਤੇ 2-3 ਚਮਚ ਉਹਨਾਂ ਦੇ ਦੁੱਧ 'ਚ, ਰੂਟੀਨ ਬਣਾ ਲਓ ਕਿ ਰੂਟੀਨ 'ਚ ਪਾਣਾ ਹੀ ਪਾਣਾ। ਬੱਚਿਆਂ ਨੂੰ ਨਹੀਂ ਕੁਛ ਵੀ ਪਤਾ ਚੱਲਦਾ, ਜੇ ਤੁਸੀਂ ਵਿੱਚ ਹੀ ਚੀਨੀ ਤੇ ਮਿਕਸ ਕਰਕੇ ਪਾ ਦੋਗੇ ਤੇ ਨਹੀਂ ਪਤਾ ਲੱਗਣਾ, ਮਿੱਠਾ ਹੁੰਦਾ ਦੁੱਧ। ਹੁਣ ਸਾਡਾ ਦੇਖੋ ਪਾਣੀ ਕੜ੍ਹ ਗਿਆ। ਸਭ ਤੋਂ ਪਹਿਲੇ ਅਸੀਂ ਅਦਰਕ ਤੇ ਤੁਲਸੀ ਦੇ ਪੱਤੇ ਸੁੱਟਾਂਗੇ ਤੇ ਨਾਲ ਹੀ ਅਸੀਂ ਜਿਹੜਾ ਮਸਾਲਾ ਬਣਾਇਆ ਉਹ ਵੀ ਪੀਸ ਕੇ ਸਾਰਾ ਪਾ ਦਾਂਗੇ ਵਿੱਚ। ਤੇ ਹੁਣ ਅਸੀਂ ਇਹਨੂੰ ਤੇਜ਼ ਨਹੀਂ ਰੱਖਣਾ, ਸੇਕ ਬਿਲਕੁਲ ਤੇਜ਼ ਨਹੀਂ ਰੱਖਣਾ, ਕਿਉਂਕਿ ਅਗਰ ਤੇਜ਼ ਰੱਖਾਂਗੇ ਤੇ ਸਾਡਾ 2 ਮਿੰਟ 'ਚ ਹੀ ਪਾਣੀ ਸੁੱਕ ਜਾਣਾ। ਇੱਕ ਗਲਾਸ ਜਿਹੜਾ ਨਾ, ਹੁਣੀ ਦੇਖਣਾ 3-4 ਚਮਚ ਰਹਿ ਜਾਏਗਾ। ਬਿਲਕੁਲ ਸਿਮ ਤੇ ਕਰ ਦਿਓ ਗੈਸ। ਇਹ ਦੇਖੋ ਜੀ, ਮੈਂ ਬਿਲਕੁਲ ਸਿਮ ਤੇ ਕਰ ਦਿੱਤੀ ਹੈ ਔਰ ਮੈਂ ਬੇਫਿਕਰ ਹੋ ਕੇ ਬਾਕੀ ਸਾਰਾ ਕੰਮ ਕਰ ਲਵਾਂਗੀ। ਇਹ ਕੜ੍ਹਦਾ ਰਹੇਗਾ ਪਾਣੀ। ਘੱਟ ਤੋਂ ਘੱਟ ਇਹਨੂੰ 10 ਮਿੰਟ ਚਾਹੀਦੇ ਨੇ, 8 ਤੋਂ 10 ਮਿੰਟ। ਇਹ ਨਹੀਂ ਕਿ ਤੁਸੀਂ ਫਟਾਫਟ ਰੱਖਿਆ ਤੇ ਚਾਹ ਬਣਾਈ ਤੇ ਚਲੋ, ਤੁਸੀਂ ਬਾਕੀ ਕੰਮ ਕਰਦੇ ਰਹੋ, ਆਪਣੀਆਂ ਪਰੌਂਠੀਆਂ ਬਣਾਓ, ਜੋ ਸਵੇਰੇ ਚਾਹ ਦੇ ਨਾਲ ਨਾਸ਼ਤਾ ਕਰਨਾ, ਆਪਣਾ ਤਿਆਰੀ ਕਰੋ ਤੇ ਇਹਨੂੰ ਤੁਸੀਂ ਕੜ੍ਹਨ ਦਿਓ ਹੌਲੀ ਹੌਲੀ। ਇਹ ਦੇਖੋ ਜੀ, ਸਮਾਨ ਦੇ ਨਾਲ ਕਿੰਨਾ ਭਰਿਆ ਪਿਆ।
ਔਰ ਜਦੋਂ ਇਹ ਹੌਲੀ ਹੌਲੀ ਕੜ੍ਹ ਕੇ ਕਾੜ੍ਹਾ ਜਿਹੜਾ ਤਿਆਰ ਹੋਏਗਾ ਨਾ, ਉਹ ਤੇ ਕਮਾਲ ਹੀ ਕਰ ਦੇਗਾ। ਸਰੀਰ ਵਾਸਤੇ ਇੰਨਾ ਕੁ ਬੈਨੀਫਿਟ ਹੈ, ਕੋਈ ਹੱਡੀਆਂ ਨਹੀਂ ਇਹਦੇ ਨਾਲ ਦਰਦ ਹੁੰਦੀਆਂ, ਗਲਾ ਹਮੇਸ਼ਾ ਸਾਫ਼ ਰਹੇਗਾ, ਕਦੀ ਥੁੱਕ ਨਹੀਂ ਆਏਗੀ ਮੂੰਹ 'ਚ, ਮੂੰਹ ਵੀ ਸਾਫ਼ ਰਹੇਗਾ ਔਰ ਚੈਸਟ ਜਿਹੜੀ ਹੈ ਕਦੀ ਵੀ ਨਹੀਂ ਰੁਕੇਗੀ। ਜੇ ਕਈਆਂ ਨੂੰ ਕਫ ਦੀ ਬੜੀ ਪ੍ਰੋਬਲਮ ਹੈ, ਉਹ ਇਹ ਪੀਣਗੇ ਚਾਹ ਰੂਟੀਨ ਦੇ ਵਿੱਚ, ਸਵੇਰੇ ਸ਼ਾਮੀ ਪੀ ਲਓ, ਇੱਕ ਵਾਰੀ ਸਵੇਰੇ ਵੀ ਪੀ ਲਓ ਤਦ ਵੀ ਬਹੁਤ ਹੈ। ਇੰਨਾ ਟਾਈਮ ਤੇ ਕਿਸੇ ਕੋਲ ਹੁੰਦਾ ਨਹੀਂ, ਤੇ ਸਵੇਰੇ ਬਸ ਇੱਕ ਵਾਰੀ ਇਹ ਚਾਹ ਜਿਹੜੀ ਉੱਠਦਿਆਂ ਜਿਹੜੀ ਤੁਸੀਂ ਪੀਣੀ ਹੈ ਨਾ, ਇਹ ਵਾਲੀ, ਉਹ ਪੀ ਲਓ। ਇੱਕ ਪਾਣੀ ਦਾ ਪਹਿਲੇ ਗਰਮ ਗਲਾਸ ਪੀਓ, ਉਸ ਤੋਂ ਬਾਅਦ ਇਹ ਦੇਖੋ ਹੁਣ ਇਹ ਕੜ੍ਹਦਾ ਜਾਏਗਾ ਤੇ ਇਸ ਤਰ੍ਹਾਂ ਇਹਨੇ ਕਾਲਾ ਕਾਲਾ ਹੋਈ ਜਾਣਾ ਆਪਣੇ ਆਪ। ਅਸੀਂ ਜੋਸ਼ਾਂਦਾ ਵੀ ਲਿਆਉਂਦੇ ਹਾਂ ਨਾ ਬਾਜ਼ਾਰੋਂ, ਪਰ ਉਹਦੇ 'ਚ ਵੀ ਪਤਾ ਨਹੀਂ ਕੀ ਕੁਛ ਪਾਇਆ ਹੁੰਦਾ। ਬਟ ਤੁਸੀਂ ਇਹ ਚੀਜ਼ਾਂ ਜਿਹੜੀਆਂ ਪਾ ਲਈਆਂ ਨੇ ਪੰਜ ਸੱਤ, ਤੇ ਤੁਸੀਂ ਇਹਦੇ ਨਾਲ ਹੀ ਇਹਨੂੰ ਚਾਹ ਨੂੰ ਬਹੁਤ ਹੀ ਵਧੀਆ ਬਣਾ ਸਕਦੇ ਹੋ ਤੇ ਹੈਲਦੀ ਬਣਾ ਸਕਦੇ ਹੋ। ਆਪਣੇ ਬੱਚਿਆਂ ਨੂੰ ਜ਼ਰੂਰ ਪਿਲਾਓ ਇੱਕ ਵਾਰੀ ਬਣਾ ਕੇ, ਠੀਕ ਹੈ ਜੀ। ਇਹ ਰੂਟੀਨ ਹੀ ਬਣਾ ਲਓ, ਇਹ ਰੂਟੀਨ ਦੇ ਵਿੱਚ ਇਹ ਪੀਣੀ ਪੀਣੀ ਹੈ, ਕਿਉਂਕਿ ਮੈਂ ਇੱਕ ਸਾਲ ਪਹਿਲੇ ਵੀ ਇਹ ਕੀਤਾ ਸੀ ਤਾਂ ਬਹੁਤ ਹੀ ਵਧੀਆ ਕਮੈਂਟ ਆਏ ਸੀ ਸਭ ਦੇ। ਕਾਫੀ ਲੋਕਾਂ ਨੇ ਸ਼ੁਰੂ ਕਰ ਲਿਆ ਸੀਗਾ। ਮੈਂ ਤੇ ਕਰੋਨਾ ਟਾਈਮ ਦਾ ਸ਼ੁਰੂ ਕੀਤਾ ਹੋਇਆ, ਕਿਉਂਕਿ ਡਾਕਟਰਾਂ ਨੇ ਵੀ ਕਿਹਾ ਸੀਗਾ ਕਿ ਚੀਜ਼ਾਂ ਪਾ ਕੇ ਤੁਸੀਂ ਚਾਹ ਬਣਾ ਕੇ ਜਾਂ ਕਾੜ੍ਹਾ ਬਣਾ ਕੇ ਪੀਓ। ਅਗਰ ਤੁਸੀਂ ਚਾਹ ਨਹੀਂ ਪੀਂਦੇ ਤੇ ਕੋਈ ਗੱਲ ਨਹੀਂ, ਤੁਸੀਂ ਇਹ ਕਾੜ੍ਹਾ ਬਣਾ ਲਓ। ਅਗਰ ਚੀਨੀ ਪਾਣੀ ਹੈ ਠੀਕ ਹੈ, ਨਹੀਂ ਪਾਣੀ ਤਾਂ ਨਮਕ ਪਾ ਕੇ ਪੀ ਲਓ, ਬਹੁਤ ਹੀ ਅੱਛਾ ਹੈ ਉਹਦੇ ਵਾਸਤੇ ਵੀ। ਕਈ ਚਾਹ ਨਹੀਂ ਪੀਂਦੇ, ਕੋਈ ਜ਼ਰੂਰੀ ਨਹੀਂ ਹੈ ਵੀ ਚਾਹ ਸਾਰੇ ਪੀਂਦੇ ਨੇ, ਕਈ ਨਹੀਂ ਵੀ ਪੀਂਦੇ। ਤੇ ਤੁਸੀਂ ਆਪਣਾ ਕਾੜ੍ਹਾ ਪੀ ਸਕਦੇ ਹੋ ਇਸ ਤਰ੍ਹਾਂ ਬਣਾ ਕੇ। ਇਹਨੂੰ ਛਾਣ ਲਓ, ਥੋੜ੍ਹਾ ਪਾਣੀ ਹੋਰ ਜ਼ਿਆਦਾ ਪਾ ਲੈਣਾ। ਇੱਕ ਕੱਪ ਤੁਹਾਡਾ ਕੱਪ ਜਦੋਂ ਰਹਿ ਜੇ ਤੇ ਤੁਸੀਂ ਉਹਨੂੰ ਨਿਤਾਰ ਕੇ ਪੋਣੀ ਦੇ ਨਾਲ ਪੁਣ ਕੇ ਤੇ ਪੀ ਲਓ ਬਸ, ਠੀਕ ਹੈ ਜੀ। ਔਰ ਜ਼ਰੂਰ ਇੱਕ ਵਾਰੀ ਟਰਾਈ ਕਰਕੇ ਦੇਖਣਾ, ਫਿਰ ਤੁਹਾਡੀ ਆਪਣੇ ਆਪ ਰੂਟੀਨ ਬਣ ਜਾਏਗੀ। ਹੁਣ ਇਹਨੂੰ ਅਸੀਂ ਘੱਟ ਤੋਂ ਘੱਟ 7-8 ਮਿੰਟ ਦੇਵਾਂਗੇ। 2 ਕੁ ਮਿੰਟ ਤਾਂ ਘਰ ਨੂੰ ਗੱਲਾਂ ਕਰਦੇ ਵੀ ਹੋ ਗਏ ਨੇ, 2-2.5 ਮਿੰਟ, ਔਰ ਅਸੀਂ ਇਹਨੂੰ ਕੜ੍ਹਨ ਵਾਸਤੇ ਰੱਖ ਦਿੱਤਾ। ਦੇਖੋ ਕਲਰ ਕਿਵੇਂ ਇੱਕਦਮ ਚੇਂਜ ਹੋ ਗਿਆ, ਤੁਸੀਂ ਦੇਖ ਹੀ ਰਹੇ ਹੋ ਨਾ, ਸਭ ਕੁਝ ਸਾਹਮਣੇ ਮੈਂ ਬਣਾ ਰਹੀ ਹਾਂ ਔਰ ਤੁਹਾਡੇ ਸਾਹਮਣੇ ਹੀ ਮੈਂ ਪੀਣੀ ਹੈ ਚਾਹ ਬਣਾ ਕੇ। ਔਰ ਮੇਰੀ ਰੂਟੀਨ ਹੈ ਕਿ ਮੈਂ ਸਾਰਾ ਸਮਾਨ ਪਾਣਾ ਹੀ ਪਾਣਾ, ਜੇ ਅਗਰ ਖਤਮ ਹੋ ਜਾਂਦਾ, ਇੱਕ ਦਿਨ ਪਹਿਲੇ ਹੀ ਆ ਜਾਂਦਾ। ਔਰ ਤੁਸੀਂ ਵੀ ਕੋਸ਼ਿਸ਼ ਕਰਿਆ ਕਰੋ, ਕੁਛ ਨਹੀਂ ਫਰਕ ਪੈਂਦਾ। ਇਹ 50-60 ਰੁਪਏ ਦਾ ਸਮਾਨ ਲਿਆਂਦਾ ਹੋਏਗਾ ਤੇ ਤੁਹਾਡੇ ਤਾਂ 15 ਦਿਨ ਆਰਾਮ ਨਾਲ ਨਿਕਲ ਜਾਂਦੇ ਨੇ। ਔਰ ਦਵਾਈਆਂ ਦੇ ਉੱਤੇ ਕਿੰਨੇ ਹਜ਼ਾਰਾਂ ਰੁਪਏ ਅਸੀਂ ਖਰਚ ਕਰ ਦਿੰਦੇ ਹਾਂ। ਅਗਰ ਅਸੀਂ ਰੂਟੀਨ 'ਚ ਇਹਨੂੰ ਪੀਂਦੇ ਰਵਾਂਗੇ ਤੇ ਸਾਨੂੰ ਗਲੇ ਦੀ ਦਵਾਈ ਵਾਸਤੇ ਜਾਂ ਕਫ ਵਾਸਤੇ ਸਾਨੂੰ ਕੋਈ ਜ਼ਰੂਰਤ ਨਹੀਂ ਪੈਣੀ ਡਾਕਟਰ ਕੋਲ ਜਾਣ ਦੀ। ਠੀਕ ਹੈ ਜੀ। ਚਲੋ ਹੁਣ ਇਹਨੂੰ ਕੜ੍ਹਨ ਦਿਓ ਤੇ ਅਸੀਂ ਆਪਣਾ ਦੂਜਾ ਕੰਮ ਕਰ ਲੈਂਦੇ ਹਾਂ। ਹਾਂਜੀ, 8 ਮਿੰਟ ਪੂਰੇ ਹੋ ਗਏ ਨੇ। ਇਹ ਦੇਖੋ ਜੀ ਪਾਣੀ, ਔਰ ਇਹਦੇ ਚੋਂ ਨਿਕਲ ਗਿਆ ਤੇ ਥੋੜ੍ਹਾ ਜਿਹਾ ਹੀ ਪਾਣੀ ਰਹਿ ਜਾਣਾ। ਹੁਣ ਤੁਸੀਂ ਕੀ ਕਰਨਾ ਹੈ, ਜਿੰਨੇ ਕੱਪ ਤੁਸੀਂ ਚਾਹ ਦੇ ਬਣਾਉਣੇ ਨੇ, ਦੋ ਬਣਾਉਣੇ ਨੇ, ਇੱਕ ਬਣਾਉਣਾ ਹੈ ਜਾਂ ਚਾਰ ਕੱਪ ਬਣਾਉਣੇ ਨੇ, ਉਹਦੇ ਵਿੱਚ ਤੁਸੀਂ ਦੁੱਧ ਨਾਪ ਕੇ ਪਾ ਦੇਣਾ ਹੈ। ਅਗਰ ਤੁਸੀਂ ਹਾਫ ਦੁੱਧ ਪਾਉਣਾ ਚਾਹੁੰਦੇ ਹੋ, ਹਾਫ ਪਾਣੀ ਪਾਉਣਾ ਚਾਹੁੰਦੇ ਹੋ, ਉਹ ਤੁਹਾਡੀ ਮਰਜ਼ੀ ਤੇ ਡਿਪੈਂਡ ਹੈ। ਕਈ ਬਿਲਕੁਲ ਦੁੱਧ ਵਾਲਾ ਚਾਹ ਬਣਾਉਂਦੇ ਨੇ। ਤੇ ਮੈਂ ਦੇਖੋ ਇਹ ਵਾਲਾ ਕੱਪ ਰੱਖਿਆ ਇੱਕ, ਇਹ ਮੈਂ ਦੁੱਧ ਇੰਨਾ ਹੀ ਲਿਆ, ਬਸ ਹਾਫ ਲਿਆ ਕੱਪ, ਔਰ ਮੈਂ ਇਹਦੇ ਵਿੱਚ ਪਾ ਦਾਂਗੀ ਹੁਣ। ਇਹ ਦੇਖੋ ਜੀ, ਹੁਣ ਸਭ ਤੋਂ ਪਹਿਲੇ ਦੇਖੋ, ਕਈ ਲੋਕ ਕੀ ਕਰਦੇ ਨੇ, ਚੀਨੀ ਵਿੱਚ ਪਾ ਦੇਣਗੇ, ਪੱਤੀ ਪਾ ਦੇਣਗੇ। ਇਹ ਕੰਮ ਨਹੀਂ ਕਰਨਾ ਬਿਲਕੁਲ ਵੀ। ਤੁਸੀਂ ਇਹਨੂੰ ਉਬਾਲੀ ਆਉਣ ਤੱਕ ਦੁੱਧ ਨੂੰ ਵਿੱਚ ਹੀ ਰਹਿਣ ਦਿਓ, ਠੀਕ ਹੈ ਜੀ। ਪਹਿਲੇ ਦੁੱਧ ਪਾਣਾ, ਚੀਨੀ ਪੱਤੀ ਬਾਅਦ ਚ ਪਾਣੀ। ਅਗਰ ਤੁਸੀਂ ਨਹੀਂ ਪੀਂਦੇ, ਚੀਨੀ ਫਿੱਕੀ ਪੀਣੀ ਹੈ ਤੇ ਤੁਸੀਂ ਸਕਿਪ ਕਰ ਸਕਦੇ ਹੋ। ਅਗਰ ਤੁਸੀਂ ਸ਼ੱਕਰ ਪਾਣੀ ਹੈ ਤੇ ਤੁਸੀਂ ਕੱਪ ਦੇ ਵਿੱਚ ਪਹਿਲੇ ਹੀ ਪਾ ਲਓ ਤੇ ਤੁਸੀਂ ਪੁਣ ਕੇ ਚਾਹ ਨੂੰ ਸ਼ੱਕਰ ਦੇ ਵਿੱਚ ਪਾ ਲਓ। ਅਗਰ ਤੁਸੀਂ ਕੋਈ ਹੋਰ ਕੋਈ ਗੋਲੀ ਗੂਲੀ ਰੱਖੀ ਹੋਈ ਹੈ, ਕਈ ਵਾਰੀ ਸ਼ੂਗਰ ਫ੍ਰੀ ਗੋਲੀਆਂ ਹੁੰਦੀਆਂ ਨੇ, ਕਈ ਉਹ ਖਾਂਦੇ ਨੇ, ਉਹ ਕੱਪ 'ਚ ਤੁਸੀਂ ਪਹਿਲੇ ਪਾ ਦੇਣੀ ਹੈ। ਇਹਦੇ 'ਚ ਕੜਦੇ 'ਚ ਬਿਲਕੁਲ ਨਹੀਂ ਪਾਣੀਆਂ ਚੀਜ਼ਾਂ, ਠੀਕ ਹੈ ਜੀ। ਨਾ ਤੁਸੀਂ ਸ਼ੱਕਰ ਪਾਣੀ ਹੈ ਵਿੱਚ ਤੇ ਨਾ ਹੀ ਤੁਸੀਂ ਸ਼ੂਗਰ ਫ੍ਰੀ ਵਾਲੀ ਗੋਲੀ ਪਾਣੀ ਹੈ ਵਿੱਚ ਕੜਦੇ ਦੇ ਵਿੱਚ। ਇਹ ਤੁਸੀਂ ਕੱਪ ਦੇ ਵਿੱਚ ਹੀ ਪਾਣੀ ਹੈ ਔਰ ਇਹਨੂੰ ਤੁਸੀਂ ਉਬਾਲੀ ਆਉਣ ਤੱਕ ਵੇਟ ਕਰੋ। ਉਬਾਲੀ ਆਉਣ ਤੋਂ ਬਾਅਦ ਇਹਦੇ ਵਿੱਚ ਚੀਨੀ ਪੱਤੀ, ਜੋ ਚੀਨੀ ਖਾਂਦੇ ਨੇ ਉਹਨਾਂ ਵਾਸਤੇ ਮੈਂ ਦੱਸ ਰਹੀ ਹਾਂ ਕਿ ਚੀਨੀ ਤੇ ਪੱਤੀ, ਪੱਤੀ ਤਾਂ ਤੁਸੀਂ ਪਾਣੀ ਪਾਣੀ ਹੈ ਤੇ ਪੱਤੀ ਤੁਸੀਂ ਆਪਣੇ ਹਿਸਾਬ ਨਾਲ ਚਮਚ, ਅੱਧਾ ਚਮਚ, ਜਿੰਨਾ ਵੀ ਤੁਸੀਂ ਪਾ ਸਕਦੇ ਹੋ। ਅਗਰ ਤੁਸੀਂ ਨਹੀਂ ਪਾਣਾ ਚਾਹੁੰਦੇ ਤੇ ਇਹ ਬਣ ਗਿਆ ਬੱਚਿਆਂ ਵਾਸਤੇ ਦੁੱਧ। ਅਗਰ ਵੱਡੇ ਵੀ ਨਹੀਂ ਪੀਂਦੇ ਦੁੱਧ, ਚਾਹ ਨਹੀਂ ਪੀਂਦੇ, ਤੇ ਤੁਸੀਂ ਇੰਜ ਵੀ ਪੀ ਸਕਦੇ ਹੋ। ਚੀਨੀ ਆਪਣੀ ਪਾ ਕੇ, ਅਗਰ ਚੀਨੀ ਪਾਣੀ ਹੈ ਪਾ ਲਓ, ਫਿੱਕੀ ਪੀਣੀ ਹੈ ਫਿੱਕੀ ਪੀ ਲਓ। ਬੱਚਿਆਂ ਦਾ ਤੁਸੀਂ ਇਹਦੇ ਚੋਂ ਕੱਢ ਲਓ ਪਾਣੀ, ਪਹਿਲੇ ਦੁੱਧ ਕੱਢ ਲਓ। ਦੁੱਧ ਪਾ ਕੇ ਵੀ ਕੱਢ ਸਕਦੇ ਹੋ, ਇਹ ਨਹੀਂ ਕਿ ਜ਼ਰੂਰੀ ਪਹਿਲੇ ਪਾਣੀ ਕੱਢਣਾ, ਵਿੱਚ ਦੁੱਧ ਪਾ ਲਓ, ਉਸ ਤੋਂ ਬਾਅਦ ਤੁਸੀਂ ਆਪਣੀ ਚੀਨੀ ਪੱਤੀ ਪਾ ਕੇ ਆਪਣੀ ਚਾਹ ਬਣਾ ਲਓ। ਤੇ ਹੁਣ ਮੈਂ ਇਹਨੂੰ ਉਬਾਲੀ ਆਉਣ ਤੱਕ ਵੇਟ ਕਰਾਂਗੀ, ਜਦ ਤੱਕ ਇਹਦੀ ਉਬਾਲੀ ਨਹੀਂ ਆਉਂਦੀ, ਕਿਉਂਕਿ ਅਸੀਂ ਫਰਿੱਜਾਂ 'ਚ ਦੁੱਧ ਰੱਖਿਆ ਹੁੰਦਾ ਤੇ ਠੰਡੇ ਦੁੱਧ 'ਚ ਇੱਕਦਮ ਨਹੀਂ ਤੁਸੀਂ ਪੱਤੀ ਪਾਣੀ। ਇਹ ਚੀਜ਼ਾਂ ਦਾ ਬਹੁਤ ਧਿਆਨ ਰੱਖਣਾ ਪੈਂਦਾ ਤੇ ਕਿਉਂਕਿ ਇਹ ਫਿਰ ਵਾਈ ਕਰਨਗੀਆਂ ਚੀਜ਼ਾਂ, ਇਸ ਵਾਸਤੇ ਪਹਿਲੇ ਇਹਨੂੰ ਉਬਾਲੀ ਆ ਜਾਵੇ। ਉਬਾਲੀ ਆਏਗੀ, ਫਿਰ ਅਸੀਂ ਨਾਲ ਹੀ ਕੀ ਕਰਾਂਗੇ, ਚੀਨੀ ਤੇ ਪੱਤੀ ਅਸੀਂ ਪਾ ਦਾਂਗੇ। ਹਾਂ, ਅਗਰ ਤੁਸੀਂ ਬੱਚਿਆਂ ਵਾਸਤੇ ਕੱਢਣਾ ਚਾਹੁੰਦੇ, ਦੁੱਧ ਹੋਰ ਪਾ ਲਓ ਤੇ ਬੱਚਿਆਂ ਨੂੰ ਇਹ ਕਾੜਾ ਤੁਸੀਂ ਦੇ ਸਕਦੇ ਹੋ ਦੁੱਧ ਵਾਲਾ, ਕਿਉਂਕਿ ਬੱਚੇ ਖੁਸ਼ ਹੋ ਕੇ ਪੀਣਗੇ। ਟੇਸਟੀ ਬਹੁਤ ਬਣਦਾ, ਬਹੁਤ ਟੇਸਟੀ ਹੁੰਦਾ। ਔਰ ਗਲੇ 'ਚ ਜਦੋਂ ਇੱਕ ਇੱਕ ਘੁੱਟ ਅੰਦਰ ਜਾਏਗਾ ਨਾ, ਤੁਹਾਨੂੰ ਖੁਦ ਪਤਾ ਚੱਲੇਗਾ ਕਿ ਅਸੀਂ ਕੀ ਪੀ ਰਹੇ ਹਾਂ, ਕਿ ਅਸੀਂ ਇੰਨੀ ਦੇਰ ਕਿਉਂ ਇਸ ਤਰ੍ਹਾਂ ਚੀਜ਼ਾਂ ਨਹੀਂ ਪਾਈਆਂ, ਕਿਉਂਕਿ ਇਹ ਕੁਦਰਤੀ ਚੀਜ਼ਾਂ ਨੇ। ਇਹਨਾਂ ਦੇ ਨਾਲ ਅਸੀਂ ਕੋਈ ਵੀ ਦੇਖੋ ਚੀਜ਼ ਇਸ ਤਰ੍ਹਾਂ ਦੀ ਨਹੀਂ ਪਾਈ ਜਿਹਦੇ ਨਾਲ ਸਾਡੀ ਸਿਹਤ ਖਰਾਬ ਹੋਵੇ। ਤੁਲਸੀ, ਜਵੈਨ, ਸੌਂਫ, ਸਾਰੀਆਂ ਚੀਜ਼ਾਂ ਕੁਦਰਤੀ ਚੀਜ਼ਾਂ ਨੇ ਜਿਹਦੇ ਨਾਲ ਕਿ ਸਾਨੂੰ ਬਹੁਤ ਫਾਇਦਾ ਹੁੰਦਾ। ਬਟ ਅਸੀਂ ਇਹ ਕੁਦਰਤੀ ਚੀਜ਼ਾਂ ਨੂੰ ਛੱਡ ਕੇ ਬਾਜ਼ਾਰ ਦੀਆਂ ਚੀਜ਼ਾਂ ਵੱਲ ਭੱਜ ਰਹੇ ਹਾਂ। ਇਸੇ ਪਿੱਛੇ ਸਾਰੇ ਲੋਕਾਂ ਦੀਆਂ ਸਿਹਤਾਂ ਖਰਾਬ ਹੋਈ ਜਾਂਦੀਆਂ ਨੇ। ਕੁਦਰਤੀ ਚੀਜ਼ਾਂ ਵੱਲ ਧਿਆਨ ਦਿਓ ਔਰ ਬੈਨੀਫਿਟ ਹੀ ਐਸੇ ਦੇ ਨਾਲ ਹੈ, ਸਿਹਤ ਤਾਂ ਹੀ ਠੀਕ ਰਹੇਗੀ। ਇਹ ਦੇਖੋ ਜੀ, ਹੁਣ ਉਬਾਲੀ ਆ ਗਈ ਹੈ। ਥੋੜਾ ਸਿਮ ਤੇ ਕਰ ਦਿਓ ਗੈਸ ਨੂੰ। ਚਮਚ, ਅੱਧਾ ਚਮਚ, ਜਿੰਨੀ ਤੁਸੀਂ ਪੱਤੀ ਪਾਣੀ ਚਾਹੁੰਦੇ ਹੋ ਉਹ ਪਾ ਸਕਦੇ ਹੋ। ਅਗਰ ਨਹੀਂ ਪਾਣਾ, ਤੁਸੀਂ ਇਸ ਤਰ੍ਹਾਂ ਪੁਣ ਕੇ ਪੀ ਲਓ। ਮੈਂ ਇੱਕ ਚਮਚ ਪੱਤੀ ਦਾ ਜ਼ਰੂਰ ਪਾਉਂਦੀ ਹਾਂ ਇਹਦੇ 'ਚ।
ਕਿਉਂਕਿ ਬਸ ਮੈਂ ਇਹੀ ਚਾਹ ਪੀਣੀ ਹੈ, ਮੁੜ ਕੇ ਸਾਰਾ ਦਿਨ ਕੋਈ ਚਾਹ ਨਹੀਂ ਲੈਣੀ। ਜਿੰਨੀ ਮਰਜ਼ੀ ਠੰਡ ਲੱਗੇ, ਗਰਮੀ ਲੱਗੇ, ਜੋ ਮਰਜ਼ੀ ਲੱਗੇ, ਬਸ ਇੱਕ ਕੱਪ ਚਾਹ ਦਾ ਸਵੇਰੇ ਪੀਣਾ ਔਰ ਇਹ ਵੀ ਇਸ ਤਰ੍ਹਾਂ ਹੀ ਬਣਾ ਕੇ ਪੀਣਾ। ਔਰ ਤੁਸੀਂ ਵੀ ਕੋਸ਼ਿਸ਼ ਕਰੋ ਕਿ ਇਸ ਤਰ੍ਹਾਂ ਦਾ ਚਾਹ ਲੈ ਕੇ ਤੇ ਪੀਓ ਤੇ ਬਹੁਤ ਹੀ ਬੈਨੀਫਿਟ ਆਏਗਾ। ਹੁਣ ਅਸੀਂ ਪਾਵਾਂਗੇ ਚੀਨੀ। ਜਿਹਨੇ ਚੀਨੀ ਪਾਣੀ ਹੈ ਪਾ ਲਓ, ਨਹੀਂ ਪਾਣੀ, ਸ਼ੱਕਰ ਪਾਣੀ ਹੈ ਤੇ ਤੁਸੀਂ ਸ਼ੱਕਰ ਨੂੰ ਆਪਣੇ ਇਹਦੇ ਵਿੱਚ ਪਾ ਕੇ 1.5 ਕੱਪ, ਸੌਰੀ, 1 ਚਮਚ, 1.5 ਚਮਚ, ਜਿੰਨਾ ਤੁਸੀਂ ਪਾਣਾ ਤੁਸੀਂ ਕੱਪ ਦੇ ਵਿੱਚ ਪਾ ਕੇ ਇਹਨੂੰ ਪੁਣ ਲੈਣਾ, ਠੀਕ ਹੈ। ਅੱਜ ਮੈਂ ਵੈਸੇ ਚੀਨੀ ਪਾ ਰਹੀ ਹਾਂ, ਤਕਰੀਬਨ ਮੈਂ ਵੀ ਸ਼ੱਕਰ ਹੀ ਪਾਉਂਦੀ ਹਾਂ, ਪਰ ਅੱਜ ਮੈਂ ਚੀਨੀ ਪਾ ਰਹੀ ਹਾਂ, ਤੁਹਾਨੂੰ ਮੈਂ ਦਿਖਾ ਰਹੀ ਹਾਂ। ਦੋਨੋਂ ਚੀਜ਼ਾਂ ਹੀ ਯੂਜ਼ ਤੁਸੀਂ ਕਰ ਲਓ। ਮੈਂ ਸ਼ੱਕਰ ਵੀ ਰੱਖੀ ਹੋਈ ਹੈ, ਜੋ ਚੀਜ਼ ਤੁਸੀਂ ਯੂਜ਼ ਕਰਦੇ ਹੋ। ਦੇਖੋ, ਮੈਂ ਬਰੀਕ ਸ਼ੱਕਰ ਵੀ ਰੱਖੀ ਵੀ ਹੈ। ਇਹ ਮੈਂ ਚਮਚ, 1.5 ਚਮਚ ਵਿੱਚ ਪਾ ਲੈਂਦੀ ਹਾਂ ਤੇ ਆਪਣੀ ਚਾਹ ਪੀ ਕੇ ਆਰਾਮ ਦੇ ਨਾਲ ਸਾਰਾ ਦਿਨ ਬੜਾ ਵਧੀਆ ਨਿਕਲਦਾ, ਗਰਮੈਸ਼ ਮਿਲੀ ਰਹਿੰਦੀ ਹੈ ਔਰ ਤੁਹਾਡਾ ਗਲੇ ਗੁਲੇ ਨੂੰ ਇੰਨਾ ਇਹ ਬੈਨੀਫਿਟ ਦਿੰਦੀਆਂ ਨੇ ਨਾ ਚੀਜ਼ਾਂ। ਜ਼ਰੂਰ ਇੱਕ ਵਾਰੀ ਟਰਾਈ ਕਰਕੇ ਦੇਖਣਾ, ਤੁਸੀਂ ਆਪਣੀ ਰੂਟੀਨ ਹੀ ਬਣਾ ਲਓਗੇ ਇਹਨਾਂ ਚੀਜ਼ਾਂ ਦੀ। ਚਲੋ ਹੁਣ ਚੀਨੀ ਪਾ ਲਈਏ ਥੋੜ੍ਹੀ। 1 ਚਮਚ ਪਾਓ, 1.5 ਚਮਚ ਪਾਓ, ਤੁਹਾਡੀ ਮਰਜ਼ੀ ਤੇ ਡਿਪੈਂਡ ਹੈ। ਕਈ ਫਿੱਕੀ ਪੀਂਦੇ ਨੇ, ਕਈ ਲਾਈਟ ਮਿੱਠਾ ਪੀਂਦੇ ਨੇ, ਕਈ ਤੇਜ਼ ਪੀਂਦੇ ਨੇ। ਇਹ ਸਭ ਕੁਝ ਤੁਸੀਂ ਆਪਣੀ ਮਰਜ਼ੀ ਨਾਲ ਪਾਣਾ, ਬਟ ਜਿਹੜੀਆਂ ਮੈਂ ਚੀਜ਼ਾਂ ਪਾਈਆਂ ਉਹ ਮੇਰੀ ਮਰਜ਼ੀ ਨਾਲ ਪਾਣਾ, ਠੀਕ ਹੈ ਜੀ। ਕਿਉਂਕਿ ਮੈਂ ਤੁਹਾਡੇ ਫਾਇਦੇ ਵਾਸਤੇ ਸਾਰਾ ਕੁਝ ਦੱਸਦੀ ਹਾਂ। ਮੈਂ ਕਦੀ ਵੀ ਉਹੋ ਜਿਹੀ ਚੀਜ਼ ਨਹੀਂ ਦਿਖਾਉਂਦੀ ਜਿਹੜੀ ਕਿ ਬੱਚਿਆਂ ਨੂੰ ਨੁਕਸਾਨ ਹੋਵੇ ਜਾਂ ਵੱਡਿਆਂ ਨੂੰ ਨੁਕਸਾਨ ਹੋਵੇ। ਤੁਸੀਂ ਸਾਰਿਆਂ ਨੂੰ ਇਹੀ ਚਾਹ ਦਿਓ ਘਰ ਦੇ ਵਿੱਚ ਜਿੰਨੇ ਵੀ ਮੈਂਬਰ ਨੇ, ਕੁਆਂਟਿਟੀ ਵਧਾ ਲਓ ਆਪਣੀ ਤੇ ਜਿੰਨੇ ਕੱਪ ਬਣਾਉਣੇ ਨੇ ਤੁਸੀਂ ਉਹ ਚੀਜ਼ਾਂ ਵੱਧ ਪਾ ਸਕਦੇ ਹੋ। ਤੁਲਸੀ ਅਦਰਕ ਵੀ ਵੱਧ ਪਾ ਸਕਦੇ ਹੋ। ਘਰ 'ਚ ਹਮੇਸ਼ਾ ਸਾਰਿਆਂ ਦੇ ਤੁਲਸੀ ਉੱਗੀ ਹੁੰਦੀ ਹੈ ਤੇ ਇਹਦਾ ਫਾਇਦਾ ਉਠਾਓ, ਕਿਉਂਕਿ ਤੁਲਸੀ ਦੇ ਨਾਲ ਬਹੁਤ ਹੀ ਜ਼ਿਆਦਾ ਫਾਇਦਾ ਨੇ। ਤੁਹਾਨੂੰ ਪਤਾ ਹੈ ਕਿ ਅਸੀਂ ਜਦੋਂ ਜੋਸ਼ਾਂਦਾ ਵੀ ਲੈਂਦੇ ਹਾਂ ਨਾ, ਉਹਦੇ ਵਿੱਚ ਵੀ ਤੁਲਸੀ ਦੇ ਸੁੱਕੇ ਪੱਤੇ ਪਏ ਹੁੰਦੇ ਨੇ। ਤੇ ਜੇ ਅਸੀਂ ਬਾਜ਼ਾਰਾਂ ਦੀਆਂ ਚੀਜ਼ਾਂ ਨੂੰ ਲੈ ਕੇ ਆਉਂਦੇ ਹਾਂ ਬਣਾਉਣ ਦੇ ਪਿੱਛੇ ਕਿ ਸਾਨੂੰ ਬਣਾਉਣੀ ਨਾ ਪਵੇ, ਤੇ ਅਸੀਂ ਆਪਣੇ ਘਰ ਕਿਉਂ ਨਹੀਂ ਬਣਾ ਸਕਦੇ? ਉਸੇ ਵੇਲੇ ਤੁਸੀਂ ਬਣਾ ਲਓ ਨਾਲ ਦੀ ਨਾਲ, ਔਨ the spot. ਨਹੀਂ ਤੁਹਾਡੇ ਕੋਲ ਟਾਈਮ, ਫਟਾਫਟ ਉਹਦੇ ਚੋਂ ਕੱਢੋ ਡੱਬਿਆਂ ਵਿੱਚੋਂ ਤੇ ਬਣਾ ਲਓ। ਅਗਰ ਤੁਹਾਨੂੰ ਸੰਡੇ ਨੂੰ ਟਾਈਮ ਹੈ, ਸੰਡੇ ਬਣਾ ਕੇ ਰੱਖ ਲਓ ਹਫਤੇ ਦਾ ਪੂਰਾ ਮਟੀਰੀਅਲ। ਹੁਣ ਅਸੀਂ ਇਹਨੂੰ ਉਬਾਲੀ ਆਉਣ ਤੱਕ ਵੇਟ ਕਰਾਂਗੇ। ਜਿੰਨੀ ਤੁਸੀਂ ਇਹਨੂੰ ਕਾਲੀ ਕਰਨਾ ਚਾਹੁੰਦੇ ਹੋ, ਕਈ ਬੜੀ ਤੇਜ਼ ਪੀਂਦੇ ਨੇ ਚਾਹ, ਤੇ ਹੁਣ ਇਹਨੇ ਨੁਕਸਾਨ ਨਹੀਂ ਕਰਨਾ, ਕਿਉਂਕਿ ਤੁਹਾਡਾ ਸਾਰਾ ਮਟੀਰੀਅਲ ਜਿਹੜਾ ਚਲਾ ਗਿਆ ਨਾ, ਉਹਨੇ ਸਭ ਕੁਝ ਕਵਰ ਕਰ ਲੈਣਾ। ਇਹਨੂੰ ਅੱਛੀ ਤਰ੍ਹਾਂ ਉਬਾਲੀ ਦਵਾ ਕੇ ਤੇ ਫਿਰ ਤੁਸੀਂ ਆਪਣੇ ਕੱਪ 'ਚ ਪਾਓ ਤੇ ਮਜ਼ੇ ਨਾਲ ਇੰਜੋਏ ਕਰੋ। ਸੰਡੇ ਦੇ ਸੰਡੇ ਇਹ ਚੀਜ਼ਾਂ ਮਟੀਰੀਅਲ, ਕਈ ਜੋਬ ਵਾਲੇ ਹੁੰਦੇ ਨੇ, ਨਹੀਂ ਲੇਡੀਜ਼ ਨੂੰ ਟਾਈਮ ਮਿਲਦਾ, ਘਰਾਂ ਦੇ ਕੰਮ ਹੀ ਇੰਨੇ ਜ਼ਿਆਦਾ ਹੁੰਦੇ ਨੇ, ਬੱਚਿਆਂ ਨੂੰ ਵੀ ਦੇਖਣਾ, ਫੈਮਿਲੀ ਨੂੰ ਸਾਰੀ ਨੂੰ ਦੇਖਣਾ। ਤੇ ਇਸ ਵਾਸਤੇ ਤੁਸੀਂ ਇਹੀ ਕੋਸ਼ਿਸ਼ ਕਰਿਆ ਕਰੋ ਕਿ ਸੰਡੇ ਨੂੰ ਇੱਕ ਹਫਤੇ ਦਾ ਮਟੀਰੀਅਲ ਬਣਾ ਕੇ ਰੱਖ ਦਿੱਤਾ, ਨਾਲ ਹੀ ਤੁਲਸੀ ਅਦਰਕ ਫੜਿਆ ਤੇ ਨਾਲ ਹੀ ਤਾਜ਼ਾ ਤਾਜ਼ਾ ਉਸੇ ਵੇਲੇ ਪਾ ਦਿੱਤਾ। ਕਿਉਂਕਿ ਅਸੀਂ ਅਦਰਕ ਨੂੰ ਤੇ ਨਹੀਂ ਕਰ ਸਕਦੇ ਨਾ। ਕਈ ਵੈਸੇ ਮੈਂ ਮੋਸਟਲੀ ਦੇਖਿਆ ਲੋਕੀ ਅਦਰਕ ਨੂੰ ਕੱਦੂਕਸ ਕਰਕੇ ਤੇ ਉਹਨੂੰ ਸੁਕਾ ਕੇ ਡਿੱਬਿਆਂ ਦੇ ਵਿੱਚ ਰੱਖ ਲੈਂਦੇ ਨੇ। ਉਹ ਵੀ ਬਹੁਤ ਵਧੀਆ, ਅਗਰ ਤੁਸੀਂ ਕਰ ਸਕਦੇ ਹੋ ਤੇ ਉਹ ਵੀ ਕਰੋ। ਪਰ ਅਦਰਕ ਤੇ ਤੁਹਾਨੂੰ ਗਰਮੀ ਸਰਦੀ ਹਮੇਸ਼ਾ ਹੀ ਮਿਲ ਜਾਂਦਾ, ਕਦੀ ਦਿੱਕਤ ਨਹੀਂ ਆਉਂਦੀ। ਬਰਸਾਤਾਂ 'ਚ ਲਓ, ਸਰਦੀ 'ਚ ਲਓ, ਗਰਮੀ 'ਚ ਲਓ, ਅਦਰਕ ਦੀ ਕਦੀ ਕਮੀ ਨਹੀਂ ਆਉਂਦੀ। ਕੋਸ਼ਿਸ਼ ਇਹ ਕਰਿਆ ਕਰੋ ਕਿ ਤਾਜ਼ਾ ਹੀ ਖਾਓ। ਬਟ ਅਗਰ ਜੇ ਕਿਸੇ ਨੂੰ ਪ੍ਰੋਬਲਮ ਹੈ, ਨਹੀਂ ਟਾਈਮ ਮਿਲਦਾ, ਤੇ ਉਹ ਸੁਕਾ ਕੇ ਵੀ ਰੱਖ ਸਕਦੇ ਨੇ, ਕਿਉਂਕਿ ਉਹ ਤੇ ਫਿਰ ਜਿਵੇਂ ਸੁੰਢ ਹੁੰਦੀ ਹੈ, ਉਹ ਚੀਜ਼ ਬਣ ਜਾਂਦੀ ਹੈ। ਬਹੁਤ ਅੱਛੀ ਉਹ ਵੀ ਚੀਜ਼, ਐਸੀ ਕੋਈ ਗੱਲ ਨਹੀਂ। ਜਿਹਦੇ ਕੋਲ ਟਾਈਮ ਹੈਗਾ ਜ਼ਰੂਰ ਕਰੋ, ਜਿਹਦੇ ਕੋਲ ਨਹੀਂ ਟਾਈਮ, ਔਨ the spot ਫਟਾਫਟ ਕੱਟੋ ਤੇ ਪਾ ਲਓ। ਠੀਕ ਹੈ ਜੀ। ਇਹ ਦੇਖੋ ਜੀ, ਸਾਡੀ ਹੋ ਗਈ ਚਾਹ ਬਿਲਕੁਲ ਤਿਆਰ ਤੇ ਮੈਂ ਉਹਨੂੰ ਕੱਪ 'ਚ ਪਾਉਣ ਲੱਗੀ ਹਾਂ। ਤੇ ਮੈਂ ਸਵੇਰੇ ਪਾਠ ਕਰ ਲਿਆ, ਫ੍ਰੀ ਹੋ ਗਈ ਹਾਂ ਨਹਾ ਧੋ ਕੇ, ਤੇ ਮੈਂ ਕਿਹਾ ਪਹਿਲੇ ਤੁਹਾਡੇ ਨਾਲ ਚਾਹ ਸ਼ੇਅਰ ਕਰਾਂ ਤੇ ਮੈਂ ਹੁਣ ਚਾਹ ਪੀਣ ਲੱਗੀ ਹਾਂ। ਤੇ ਇਸ ਰੈਸਪੀ ਨੂੰ ਇੱਕ ਵਾਰੀ ਜ਼ਰੂਰ ਟਰਾਈ ਕਰਕੇ ਦੇਖਣਾ। ਕਦੀ ਵੀ ਮੈਂ ਤੁਹਾਨੂੰ ਕੋਈ ਗਲਤ ਚੀਜ਼ ਨਹੀਂ ਦੱਸਾਂਗੀ, ਅੱਛੀਆਂ ਅੱਛੀਆਂ ਚੀਜ਼ਾਂ ਦੱਸਾਂਗੀ। ਜੋ ਮੈਂ ਖਾ ਪੀ ਰਹੀ ਹਾਂ ਨਾ, ਮੈਂ ਉਹੀ ਚੀਜ਼ਾਂ ਬਣਾ ਕੇ ਤੁਹਾਨੂੰ ਦੱਸਦੀ ਵੀ ਹਾਂ। ਠੀਕ ਹੈ ਜੀ, ਜ਼ਰੂਰ ਇੱਕ ਵਾਰੀ ਟਰਾਈ ਕਰਨਾ, ਬੱਚਿਆਂ ਨੂੰ ਵੀ ਪਿਲਾਣਾ ਤੇ ਆਪ ਵੀ ਪੀਣਾ, ਵੱਡਿਆਂ ਨੂੰ ਵੀ ਦਿਓ, ਕਿਉਂਕਿ ਰੋਜ਼ ਦਿਹਾੜੀ ਸਾਨੂੰ ਡਾਕਟਰਾਂ ਕੋਲ ਜਾਣ ਤੇ ਬਿਲਕੁਲ ਫੁਰਸਤ ਨਹੀਂ ਨਾ ਕਿਸੇ ਕੋਲ, ਤੇ ਨਾ ਹੀ ਕੋਈ ਜਾਣਾ ਚਾਹੁੰਦਾ, ਤੇ ਦਵਾਈਆਂ ਦੇ ਢੇਰਾ ਢੇਰ ਕੋਈ ਵੀ ਨਹੀਂ ਖਾਣਾ ਚਾਹੁੰਦਾ। ਅਗਰ ਤੁਸੀਂ ਇੱਕ ਵਾਰੀ ਸਵੇਰੇ ਚਾਹ ਪੀ ਲੋਗੇ ਨਾ, ਤੁਹਾਨੂੰ ਸਾਰਾ ਦਿਨ ਚੁਸਤੀ ਫੁਰਤੀ ਰਹੇਗੀ। ਠੀਕ ਹੈ ਜੀ, ਹੁਣ ਸਾਡੀ ਚਾਹ ਹੋ ਗਈ ਹੈ ਤਿਆਰ ਤੇ ਅਸੀਂ ਹੁਣ ਗੈਸ ਕਰਨ ਲੱਗੇ ਹਾਂ ਬੰਦ। ਤੇ ਹੁਣ ਅਸੀਂ ਪਾਵਾਂਗੇ ਇਹਨੂੰ ਪੁਣ ਕੇ ਕੱਪ ਵਿੱਚ। ਠੀਕ ਹੈ ਜੀ। ਇਹ ਦੇਖੋ ਜੀ, ਚਾਹ ਦੀ ਰੰਗਤ ਕਿੰਨੀ ਵਧੀਆ ਔਰ ਕਿੰਨੀ ਗਾੜ੍ਹੀ ਬਣੀ ਹੈ। ਮੈਂ ਤੁਹਾਨੂੰ ਇੱਕ ਵਾਰੀ ਦਿਖਾਨੀ ਹਾਂ ਜ਼ਰੂਰ, ਗਾੜ੍ਹੀ ਦੇਖੋ ਕਿੰਨੀ ਚਾਹ। ਹਾਂਜੀ, ਦੇਖੋ, ਕੋਸ਼ਿਸ਼ ਕਰਿਆ ਕਰੋ ਕਿ ਤੁਸੀਂ ਲੋਹੇ ਦੀਆਂ ਪੌਣੀਆਂ ਲਿਆ ਕਰੋ। ਜਿਹੜਾ ਪਲਾਸਟਿਕ ਹੁੰਦਾ ਨਾ, ਜਦੋਂ ਅਸੀਂ ਗਰਮ ਚੀਜ਼ ਉਹਦੇ 'ਚ ਪਾਉਂਦੇ ਹਾਂ ਨਾ, ਤੇ ਉਹ ਨੁਕਸਾਨ ਕਰਦੀ ਸਾਨੂੰ। ਠੀਕ ਹੈ ਜੀ। ਇਹ ਦੇਖੋ ਜੀ, ਤੁਹਾਨੂੰ ਸਮਾਨ ਦੇਖੋ ਕਿੰਨਾ ਵਿੱਚ ਪਿਆ ਹੈ ਜੀ। ਠੀਕ ਹੈ ਜੀ, ਬਹੁਤ ਹੀ ਵਧੀਆ ਚਾਹ ਬਣਦੀ ਹੈ, ਇੱਕ ਵਾਰੀ ਜ਼ਰੂਰ ਟਰਾਈ ਕਰਕੇ ਦੇਖਣਾ। ਇਹ ਦੇਖੋ, ਫੁੱਲ ਕੇ ਚੀਜ਼ਾਂ ਕਿੰਨੀਆਂ ਜ਼ਿਆਦਾ ਬਣ ਜਾਂਦੀਆਂ ਨੇ। ਦੇਖੋ ਜੀ, ਸਾਡਾ ਮਟੀਰੀਅਲ ਕਿੰਨਾ ਜ਼ਿਆਦਾ ਬਣ ਗਿਆ, ਇੰਨਾ ਅਸੀਂ ਪਾਇਆ ਸਮਾਨ ਇਹਦੇ ਵਿੱਚ, ਔਰ ਇਹ ਤੇ ਆਪਣੇ ਆਪ ਹੈਲਦੀ ਬਣੇਗੀ। ਇਹ ਦੇਖੋ, ਮੈਂ ਤੁਹਾਨੂੰ ਚਮਚ ਨਾਲ ਦਿਖਾ ਰਹੀ ਹਾਂ ਕਿ ਚਾਹ ਦੇਖੋ ਕਿੰਨੀ ਵਧੀਆ ਗਾੜ੍ਹੀ ਬਣੀ ਹੈ। ਇਹ ਦੇਖੋ, ਦੁੱਧ ਤੁਸੀਂ ਆਪਣੀ ਮਰਜ਼ੀ ਨਾਲ ਪਾ ਸਕਦੇ ਹੋ, ਘੱਟ ਪਾਓ, ਵੱਧ ਪਾਓ, ਪਰ ਮੈਨੂੰ ਇਹ ਅੱਛੀ ਜ਼ਿਆਦਾ ਲੱਗਦੀ ਹੈ ਤੇ ਤਾਂ ਕਰਕੇ ਮੈਂ ਜ਼ਿਆਦਾ ਦੁੱਧ ਪਾਉਂਦੀ ਹਾਂ। ਮਰਜ਼ੀ ਹੈ ਤੁਹਾਡੀ। ਮੈਂ ਇੰਨਾ ਹੀ ਦੇਖੋ ਦੁੱਧ ਪਾਇਆ ਸੀ, ਇਸ ਤੋਂ ਥੋੜ੍ਹਾ ਜਿਹਾ ਘੱਟ ਸੀਗਾ ਤੇ ਜਿਹੜਾ ਪਾਣੀ ਸੀ ਬਾਕੀ ਉਹ ਵੀ ਮਿਕਸ ਹੋ ਗਿਆ ਤੇ ਚਾਹ ਬਹੁਤ ਟੇਸਟੀ ਬਣੀ ਹੈ। ਇੱਕ ਵਾਰੀ ਜ਼ਰੂਰ ਮੇਰੇ ਕਹਿਣ ਤੇ ਇੱਕ ਵਾਰੀ ਜ਼ਰੂਰ ਟਰਾਈ ਕਰਕੇ ਦੇਖਣਾ, ਠੀਕ ਹੈ ਜੀ। ਚਲੋ ਜੀ, ਓਕੇ ਜੀ, ਸਤਿ ਸ਼੍ਰੀ ਅਕਾਲ ਜੀ।